ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਆਫਟਰਨੂਨ, ਦੋਨੇ ਚੀਜ਼ਾਂ ਇਕੱਠੀਆਂ ਹੀ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਦੁਪਹਿਰ ਦੇ 12 ਵੱਜ ਗਏ ਤੇ ਅੱਜ ਵੈਸੇ ਲੇਟ ਹੀ ਉੱਠੇ ਸੀ। ਮੈਂ ਸਵੇਰੇ ਉੱਠ ਕੇ ਨਹਾਉਣ ਲੱਗ ਗਿਆ ਕੇਸੀ। 9, 9:30 ਵਜੇ ਮੈਂ ਉੱਠਿਆ। ਸਾਰੇ ਹੀ ਲੇਟ ਉੱਠੇ ਕਿਉਂਕਿ ਰਾਤ 2 ਤਾਂ ਵੱਜ ਗਏ ਸੌਂਦਿਆਂ ਨੂੰ, ਤੇ ਜੋਤ ਹੋਣੀਆਂ ਤਾਂ ਉੱਠੀਆਂ 11 ਵਜੇ ਜਾ ਕੇ। ਤੇ ਚਲੋ ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ। ਅੱਜ ਆਉਣਾ ਆਪਣੇ ਘਰੇ ਕਿਸੇ ਨੇ ਤੇ ਸ਼ਾਮ ਨੂੰ, ਪਤਾ ਤੁਹਾਨੂੰ ਸਾਰਿਆਂ ਨੂੰ ਹੀ ਆ ਵੀ ਕਿਹਨੇ ਆਉਣਾ। ਤੇ ਸ਼ਾਮ ਨੂੰ ਅੱਜ ਆਪਾਂ ਰੋਟੀ ਤੇ ਇਨਵਾਈਟ ਕੀਤਾ। ਤੇ ਬੜੀ ਮੈਂ ਇੱਧਰ ਨੂੰ ਕਿਉਂ ਜਾ ਰਿਹਾ? ਕਿਉਂਕਿ ਨਾ ਉਹ ਸਾਡੇ ਘਰ ਦਾ ਮੈਂਬਰ ਹੈ ਤੇ ਇਹ ਸਾਨੂੰ ਇੰਨੇ ਭੁਲੇਖੇ ਦੇ ਕੇ ਬਾਹਰ ਨਿਕਲ ਕੇ ਆਉਂਦਾ ਨਾ, ਇਹਨੂੰ ਲੱਗਦਾ ਵੀ ਅਸੀਂ ਉੱਲੂ ਆ। ਸਾਨੂੰ ਤਾਂ ਇਹਦਾ ਪਤਾ ਹੀ ਨਹੀਂ ਲੱਗਦਾ, ਪਰ ਇਹਨੂੰ ਪਤਾ ਨਹੀਂਗਾ ਵੀ ਤੈਨੂੰ ਨਿੱਕੇ ਜਿਹੇ ਨੂੰ ਲਿਆ ਕੇ ਐਡਾ ਵੱਡਾ ਕੀਤਾ ਤੇ ਤੂੰ ਬਣਦਾ ਸਿਆਣਾ। ਹੁਣ ਕੋਠੇ ਦੇ ਉਹਲੇ ਲੁੱਕ ਗਿਆ ਵੀ ਮੈਂ ਕਿਹੜਾ ਦਿਖਦਾ ਹਾਂ। ਤੇ ਪਰ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਦਾ ਡਰ ਤਾਂ ਨਹੀਂ ਮੁੱਕ ਜਾਂਦਾ। ਆ ਜਾ, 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 ਭੱਜਿਆ, ਭੱਜਿਆ। ਤੈਨੂੰ ਕੋਈ ਹੈ ਫਿਕਰ ਘਰ ਦਾ ਕਿ ਨਹੀਂ? ਕੋਈ ਰੋਟੀ ਰਾਟੀ ਦਾ? ਲੂਤ ਲੂਤ ਕਰਦਾ ਤੁਰਿਆ ਫਿਰਦਾ। ਚੱਲ ਚੱਲ ਘਰ ਨੂੰ ਚੱਲ। ਲੋਕੀ ਕੁੱਤੇ ਰਾਖੀ ਵਾਸਤੇ ਰੱਖਦੇ, ਆ ਜਾ, ਆ ਜਾ ਭੱਜਿਆ, ਤੇ ਸਾਨੂੰ ਇਹਦੀ ਰਾਖੀ ਰੱਖਣੀ ਪੈਂਦੀ ਹੈ। ਬੜੀ ਉਹ ਤਾਂ ਖਾ ਗਈ ਸਾਰੇ ਆਲੂ ਫਿਰ। ਹੁਣ ਕੀ ਹੋ ਗਿਆ? ਉਹ ਤਾਂ ਖਾ ਗਈ ਸਾਰੇ ਆਲੂ, ਤੇਰੇ ਵਾਸਤੇ ਬਚਿਆ ਹੀ ਨਹੀਂ ਕੁਛ। ਲਓ ਜੀ, ਤਿਆਰੀਆਂ ਚੱਲੀ ਜਾਂਦੀਆਂ ਜੋਰਾਂ ਸ਼ੋਰਾਂ ਦੇ ਨਾਲ।
ਬਟਾਈ ਆ ਰਿਹਾ ਰਾਜਸਥਾਨ ਵਾਲਿਆਂ ਨੂੰ।
ਤਿਆਰੀਆਂ ਚੱਲੀ ਜਾਂਦੀਆਂ ਮੈਂ ਕਿਹਾ ਰੋਟੀ ਦੀਆਂ, ਸ਼ਾਮ ਦੀਆਂ, ਦੁਪਹਿਰੇ ਹੀ ਅੱਜ।
ਦਿਲ ਖੁਸ਼ ਵਰਗਿਆਂ ਨੂੰ ਅੱਜ ਡਿਨਰ ਆ।
ਯਾਰ।
ਇੱਥੋਂ, ਇੱਧਰੋਂ।
ਇਹਨੂੰ ਵੀ ਪੂਰਾ ਕੁਛ।
ਖੁਸ਼ ਹੋ ਗਈ ਪੂਰੀ।
ਬੜੀ, ਬੜੀ ਬੱਲੇ ਬੜੀ, ਬੜੀ ਨੂੰ ਜ਼ਿਆਦਾ ਚਾਅ ਚੜ੍ਹਿਆ। ਲੈ, ਲੈ। ਵਾਹਿਗੁਰੂ। ਬੜੀ।
ਬਸ। ਲਓ ਬਈ, ਅੱਜ ਆਉਣਾ ਹੈ ਦਿਲ ਖੁਸ਼ ਉਹਨਾਂ ਨੇ, ਜਿੱਦਾਂ ਕਿ ਪਹਿਲਾਂ ਵਲੌਗ 'ਚ ਦੱਸਿਆ ਹੀ ਆ ਡਿਨਰ ਤੇ। ਸੋ ਪੂਰੀ ਪ੍ਰੈਪਰੇਸ਼ਨ ਆਪਾਂ ਕਰਕੇ ਰੱਖ ਦਿੱਤੀ ਹੈ। ਇੱਧਰ ਆਪਾਂ ਭੁਜੀਆ, ਬਿਸਕੁਟ, ਬ੍ਰੈਡ ਤੇ ਇੱਧਰ ਬ੍ਰੈਡ ਸੈਂਡਵਿਚ ਜਿਹੜੇ ਬਣਾਉਣੇ ਆ ਉਹਦਾ ਸਮਾਨ ਆਪਾਂ ਕੱਟ ਕੇ ਰੱਖ ਦਿੱਤਾ ਆ। ਤੇ ਮੇਰੀ ਜਿਹੜੀ ਮਟਰ ਪਨੀਰ ਦੀ ਸਬਜ਼ੀ ਆ ਉਹ ਮੈਂ ਆਲਰੇਡੀ ਬਣਾ ਦਿੱਤੀ ਆ, ਠੀਕ ਆ, ਉਹ ਡਨ ਆ ਆਪਣੀ। ਮਟਰ ਪਨੀਰ ਆਪਣਾ ਬਣ ਗਿਆ। ਤੇ ਇੱਧਰ ਮੈਂ ਜਿਹੜੀ ਆ ਖੀਰ ਰੱਖ ਦਿੱਤੀ ਆ। ਮੈਂ ਕਿਹਾ ਚਲੋ ਆਪਾਂ ਖੀਰ ਵੀ ਬਣਾ ਦਾਂਗੇ, ਹਨਾ, ਵੀ ਕੁਛ ਮਿੱਠਾ ਵੀ ਚਾਹੀਦਾ ਹੈ ਬਾਅਦ ਚੋਂ ਖਾਣ ਨੂੰ। ਸੋ ਮਿੱਠੇ ਵਿੱਚ ਆਪਾਂ ਬਣਾ ਲਈ ਆ ਖੀਰ। ਉਸ ਤੋਂ ਬਾਅਦ ਹੁਣ ਆਪਾਂ ਬਣਾਵਾਂਗੇ ਚਿਕਨ। ਚਿਕਨ ਮੈਂ ਬਣਾਉਣਾ ਆ ਚੁੱਲ੍ਹੇ ਤੇ। ਚਿਕਨ ਨੂੰ ਚੁੱਲ੍ਹੇ ਤੇ ਬਣਾਉਣ ਦਾ ਇਹ ਕਾਰਨ ਆ ਕਿ ਚੁੱਲ੍ਹੇ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਆ, ਠੀਕ ਆ। ਚੁੱਲ੍ਹੇ ਤੇ ਕੋਈ ਵੀ ਚੀਜ਼ ਆਪਾਂ ਬਣਾਉਂਦੇ ਆ ਟੇਸਟੀ ਬਣਦੀ ਆ। ਸੋ ਉਹ ਸਾਰੇ ਚਿਕਨ ਖਾ ਲੈਂਦੇ ਆ ਨਾ ਦਿਲ ਖੁਸ਼ ਕੇ ਵੀ ਆਪਾਂ ਵੀ ਖਾ ਲਈਦਾ। ਸੋ ਇਸ ਕਰਕੇ ਮੈਂ ਸੋਚਿਆ ਵੀ ਆਪਾਂ ਜਿਹੜਾ ਆ ਚੁੱਲ੍ਹੇ ਤੇ ਚਿਕਨ ਬਣਾ ਦਿੰਦੇ ਆ। ਪਹਿਲਾਂ ਮੈਂ ਸਾਰਾ ਸਮਾਨ ਕੱਟ ਲਿਆ ਸੀ ਤੇ ਹੁਣ ਜਿਹੜੇ ਰਹਿੰਦੇ ਗੰਢੇ ਉਹ ਮੰਮੀ ਨੂੰ ਕਹਿ ਦਿੱਤਾ, ਮੰਮੀ ਕੱਟ ਦੇਣਗੇ। ਤੇ ਉਸ ਤੋਂ ਬਾਅਦ ਜਿਹੜੇ ਆਪਾਂ ਚੌਲ ਬਣਾਉਣੇ ਆ ਉਹ ਉਹਨਾਂ ਦੇ ਆਉਣ ਤੇ ਬਣਾ ਲਾਂਗੇ, ਜਦੋਂ ਕੁ ਆਉਣਗੇ ਉਦੋਂ ਬੈਠੇ ਬੈਠੇ ਤੇ ਬਣਾ ਲਾਂਗੇ, ਕਿਉਂਕਿ ਉਹ ਥੋੜੇ ਵਧੀਆ ਵਧੀਆ ਫਰੈਸ਼ ਤਾਜ਼ੇ ਲੱਗਦੇ ਆ। ਤੇ ਇੱਧਰ ਤਕਦੀਰ ਕੌਰ ਆ ਚੁੱਕੀ ਆ। ਹਾਂ, ਨੀਨੀ ਕਰਨੀ ਆ ਨੀਨੀ? ਪਾਪੇ ਨੂੰ ਹੱਥ ਦਿਖਾਈ, ਪਾਪੇ ਨੂੰ ਹੱਥ ਦਿਖਾਈ ਦੋਨੇ।
ਹੱਥ ਦਿਖਾ ਦੇ।
ਹੱਥ ਦਿਖਾਈ ਪਾਪੇ ਨੂੰ।
ਚੱਲ ਧੋ ਹੱਥ। ਤੈਨੂੰ ਉੱਥੇ ਟਿਕਾਇਆ ਤੇ ਤੂੰ ਟਿਕਦੀ ਕਿਉਂ ਨਹੀਂ?
ਜੁੰਡੇ ਵਾਹੁਣੇ ਨਹੀਂ ਹੈਗੇ।
ਚੱਲ ਅੰਦਰ। ਹੁਣ ਕੀ ਕਰਨ ਲੱਗੀ?
ਖੀਰ ਬਣਾਈ ਆ।
ਤੇ ਤੜਕਾ ਲਾਤਾ?
ਚਿਕਨ ਨੂੰ ਲਾਉਣ ਲੱਗੀ ਆ, ਮਟਰ ਪਨੀਰ ਬਣ ਗਿਆ ਆ।
ਲਾ ਲਾ ਫਿਰ।
ਚੌਲ ਉਹਨਾਂ ਦੇ ਆਇਆਂ ਤੇ ਬਣਾਉਣੇ ਆ, ਪਾਪੇ ਨੇ ਦਿੱਤਾ ਸੀ ਤੋੜ ਕੇ।
ਹੋਰ।
ਤੇ ਇੱਧਰ ਪਤੀਲਾ ਧਰਤਾ ਆ ਤੜਕਾ ਲਾ ਕੇ। ਉਸ ਤੋਂ ਬਾਅਦ ਡਿਨਰ ਸੈੱਟ ਕੱਢਣਾ ਮੰਮੀ, ਡਿਨਰ ਸੈੱਟ ਕੱਢਣਾ ਤੇ ਉਸ ਤੋਂ ਬਾਅਦ ਤਾਂ ਕੋਈ ਕੰਮ ਨਹੀਂ ਹੈਗਾ। ਹੁਣ ਉਹ ਧਰਨ ਲੱਗਿਆ ਬਲਾੜੋ ਤੇ ਫਿਰ ਹਾਂ।
ਇੱਥੇ ਆ ਗਏ ਸੀ।
ਹਜੇ ਤਾਂ ਬੰਦੇ ਆਏ ਵੀ ਨਹੀਂ, ਤੂੰ ਪਹਿਲਾਂ ਹੀ ਬਣਾਉਣ ਲੱਗ।
ਮੈਂ ਕਿਹਾ ਬਣਾ ਕੇ ਰੱਖ ਕੇ ਮੁੜ ਕੇ ਲਾ ਦੂੰਗੀ ਨਾਲ ਦੀ ਨਾਲ।
ਆ ਬਣਾਏ ਹੁਣ ਦਾ ਲੱਗ ਜਾਣਗੇ।
ਅੱਛਾ, ਉਹ ਕਰਕੇ।
ਆਹ ਆਹ ਸੀ ਪਤਾ ਨਹੀਂ ਕਿ ਸਾਫ ਲੱਗੀ ਪਈ ਹੈ।
ਬਸ ਇੱਥੇ ਆ ਮਾਰ ਦਿਓ।
ਚੱਲ।
ਗਜਬ ਬੇਇੱਜ਼ਤੀ ਕਰਦੀ। ਮੈਂ ਕਿਹਾ ਹੁਣ ਆਪਾਂ ਬਣਾਉਣ ਲੱਗੇ ਆ ਸੈਂਡਵਿਚ। ਸੈਂਡਵਿਚ ਦੀ ਰੈਸਪੀ ਆਪਾਂ ਦੱਸੇ ਦਿੰਨੇ ਆ ਕਿ ਕਮੈਂਟ ਕਰਕੇ ਪੁੱਛੂਗੇ।
ਲੱਸੀ ਤਾਂ ਵੈਸੇ ਬਹੁਤ ਹਰੀ ਆ।
ਹਾਂ, ਪਰ ਇਹਦੇ ਵਿੱਚ ਅੱਜ ਆਪਾਂ ਪਾਇਆ ਹੈ ਇੱਕ ਤਾਂ ਸ਼ਿਮਲਾ ਮਿਰਚ, ਇੱਕ ਪਿਆਜ਼ ਪਾਈ ਆ, ਠੀਕ ਆ, ਪਿਆਜ਼ ਪਾਇਆ ਆ, ਠੀਕ ਆ, ਤੇ ਇੱਕ ਆਪਾਂ ਆਹ ਵਾਲੀ ਸੌਸ ਪਾਈ ਆ, ਵੈਜ ਮਾਇਓਨੀ।
ਤੇ ਇੱਕ ਆਹ ਵਾਲੀ ਤੰਦੂਰੀ ਪਾਈ ਆ। ਮੈਂ ਕਿਹਾ ਜਿਹੜੀ ਤੁਸੀਂ ਹੁਣ ਲਿਆਂਦੀ ਆ।
ਇੱਕੋ ਹੀ ਆ, ਸੇਮ ਹੀ ਆ, ਜੋ ਤੰਦੂਰੀ ਹੀ ਆ ਤਿੰਨੇ ਚਾਰੇ ਇਹ।
ਨਹੀਂ ਨਹੀਂ, ਇਹਦੇ ਤੇ ਸਪੈਸੀਫਿਕ।
ਉਹ ਫਿਰ ਕੰਪਨੀ ਚੇਂਜ ਆ।
ਨਹੀਂ ਨਹੀਂ, ਇਹਦੇ ਤੇ ਤੰਦੂਰੀ ਲਿਖਿਆ ਹੋਇਆ ਆ।
ਓਏ ਆਹ ਦੇਖ ਤੰਦੂਰੀ ਇੱਥੇ ਵੀ ਲਿਖਿਆ, ਇੱਥੇ ਵੀ ਲਿਖਿਆ।
ਅੱਛਾ ਠੀਕ ਆ, ਕੰਪਨੀ ਚੇਂਜ ਆ, ਓਕੇ ਠੀਕ ਆ, ਗਲਤ ਹੋ ਗਈ ਸੀ। ਅੱਜ ਆਪਾਂ ਇਹਦੇ ਵਿੱਚ ਇੱਕ ਐਕਸਟਰਾ ਚੀਜ਼ ਪਾਈ ਅੱਜ, ਕੈਰਟ ਯਾਨੀ ਕਿ ਗਾਜਰ, ਤੇ ਨਾਲੇ ਆਪਾਂ ਹੁਣ ਇਹਦੇ ਤੇ ਪਾਵਾਂਗੇ ਚੀਜ਼, ਤੇ ਆਪਾਂ ਇਦਾਂ ਬਣਾ ਕੇ ਰੱਖ ਲਾਂਗੇ। ਤੇ ਥੋੜੀ ਜਿਹੀ ਇਹਦੇ 'ਚ ਕੈਚਅਪ ਪਾਈ ਸੀ, ਬਾਕੀ ਜਿਹੜੇ ਸਵਾਦ ਅਨੁਸਾਰ ਲੂਣ ਮਿਰਚ ਪਾ ਸਕਦੇ ਆ ਤੁਸੀਂ। ਤੇ ਹੁਣ ਆਪਾਂ ਇਹਦੇ ਤੇ ਚੀਜ਼ ਪਾ ਕੇ ਤੇ ਇਹਨੂੰ ਬੰਦ ਕਰ ਦਾਂਗੇ, ਤੇ ਜਦੋਂ ਉਹ ਆਉਣਗੇ ਇਹਨੂੰ ਆਪਾਂ ਇਦਾਂ ਹੀ ਲਾ ਦਾਂਗੇ, ਸੌਖਾ ਰਹੂਗਾ। ਫਿਰ ਕਾਹਲੀ ਕਾਹਲੀ ਚ ਨਹੀਂ ਤਾਂ ਅੱਧੇ ਭੁੱਖੇ ਰਹਿ ਜਾਂਦੇ ਆ, ਅੱਧਿਆਂ ਨੂੰ ਮਿਲ ਜਾਂਦਾ। ਸੋ ਆਪਣੇ ਕੋਲ ਸਮਾਨ ਰੈਡੀ ਸੀਗਾ, ਤੇ ਉੱਧਰ ਆਪਾਂ ਮਟਰ ਪਨੀਰ ਵਗੈਰਾ ਦਾ ਮੈਂ ਤੁਹਾਨੂੰ ਦਿਖਾਈ ਦਿੱਤਾ ਆ। ਤੇ ਹੁਣ ਆਪਣੇ ਸਿਰਫ ਇਸ ਤੋਂ ਬਾਅਦ ਰੋਟੀ ਤੇ ਰਾਈਸ ਰਹਿ ਗਿਆ ਤੇ ਦਹੀਂ ਬਣਾਉਣਾ ਹੈ, ਬਾਕੀ ਆਪਣਾ ਸਾਰਾ
ਪਹਿਲਾਂ ਤਾਂ ਇਹ ਹੁੰਦਾ ਫਾਇਦਾ ਹੁੰਦਾ ਕਿ ਮੁੜ ਕੇ ਨਾ ਬਹਿ ਤਾਂ ਹੁੰਦਾ ਨਹੀਂ, ਫਿਰ ਗੱਲ ਤਾਂ ਕਰਨੀ ਹੁੰਦੀ ਕੋਈ।
ਬੈਠਿਆ ਨਹੀਂ ਜਾਂਦਾ। ਹਾਂ, ਫਿਰ ਮੇਰਾ ਸਾਰਾ ਟਾਈਮ ਇੱਦਾਂ ਕਿਚਨ 'ਚ ਲੱਗ ਜਾਂਦਾ, ਇਸ ਕਰਕੇ ਮੈਂ ਕਿਹਾ ਪਹਿਲਾਂ ਬਣਾ ਕੇ ਆ ਗਈ।
ਲਾਇਆ ਲਾਇਆ
ਕੌਣ?
ਮੰਮੀ ਨੇ ਜੋਤਾਂ ਲਾਇਆ।
ਮੈਂ ਖਰੇ ਤਕਦੀਰ ਆ ਗਈ।
ਨਹੀਂ ਨਹੀਂ, ਕੀ ਹੈ ਕੀ ਹੈ?
ਆਏ ਗਏ ਆਏ ਗਏ। ਕੀ ਆ ਕੀ ਆ, ਬੜੀ ਆ ਬੜੀ ਆ, ਕੀ ਆ ਕੀ ਆ, ਮੁੱਕੇ ਹੀ ਖਾਣੇ ਤੂੰ, ਮੁੱਕੇ ਹੀ ਖਾਣੇ। ਹੱਡੀਆਂ 2 ਦਿਨਾਂ ਚ ਤੈਂ ਲਾਤੀ, ਕਿੰਨੀਆਂ ਹੱਡੀਆਂ ਸੀ?
ਚਾਰ।
ਹੋਰ ਲਿਆ ਦੇ ਵਿਚਾਰੇ ਨੂੰ। 4 ਹੋਊਗੀ। ਹੈਸ਼ਟੈਗ ਬੜੀ ਨੂੰ ਵੱਡੀ ਵੱਡੀ ਬੜੀ ਨੂੰ ਹੱਡੀ ਲਿਆ ਕੇ ਦੋ ਹੈਸ਼ਟੈਗ।
ਲੋ ਵੀ
ਅੱਛਾ,
ਡਿਨਰ ਕਰਨ ਲਈ ਸਪੈਸ਼ਲ ਤੌਰ ਤੇ,
ਪਹੁੰਚ ਗਏ ਸਪੈਸ਼ਲ, ਡੰਡ ਡੁੰਡ ਮਾਰ ਕੇ ਪਹੁੰਚ ਚੁੱਕੇ ਹਾਂ।
ਬਸ ਮੈਂ ਕਿਹਾ ਤੁਸੀਂ ਖਾ ਲਓ
ਸਪੈਸ਼ਲ ਤੌਰ ਤੇ ਨਵੀਂ ਜੈਕਟ ਕਿਹੜੀ ਕੰਪਨੀ ਦੀ ਪਾ ਗਿਆ?
ਯਾਰ ਮੇਰੇ ਮੂਹਰੇ ਹੈਵੀ ਸਮਾਨ ਰੱਖ ਰੱਖਿਆ ਨਾ,
ਪੈਪੇ ਜੀਨਸ ਦੀ। ਟੈ ਟੈ ਟੈ।
ਮਾੜੀ ਕਿਹੜੀ ਗੱਲ ਆ ਕਿਤੇ ਦੋ ਪੈਸੇ ਬਣਦੇ ਆ।
ਅੰਦਰ ਬਸ, ਮੈਂ ਕਿ ਤੁਸੀਂ ਖਾ ਲਓ।
ਹੈ ਓਏ, ਦੋ ਪੈਸੇ ਬਣਦੇ ਆ, ਜੇ ਉਹਦੇ ਨੂੰ ਪਤਾ ਹੀ ਨਾ ਲੱਗੇ ਪੈਸੇ ਬਣਦਾ ਫਿਰ ਫਾਇਦਾ ਕੀ ਆ?
ਹੈਂ, ਸਹੀ ਗੱਲ ਹੈ, ਇਹ ਤਾਂ ਹੈ।
ਮੈਂ ਕਿਹਾ ਤੁਸੀਂ ਖਾ ਲਓ ਹਨਾ ਅੰਦਰ ਉਹਨਾਂ ਨੇ ਖਾ ਲਾ।
ਖਾ ਲੈਂਦੇ ਆ ਜੀ, ਉੱਥੇ ਬਹਿ ਕੇ ਖਾ ਲਾਂਗੇ।
ਨਹੀਂ, ਮੈਂ ਨਹੀਂ ਖਾਣਾ ਬਈ,
ਇਹ ਖਾ ਕੇ ਆਇਆ ਪੱਕਾ ਕੁਛ ਨਾ ਕੁਛ।
ਨਹੀਂ ਖਾਦਾ
ਤੂੰ ਮੈਨੂੰ ਜਾਣਦਾ ਤੈਨੂੰ।
ਮੈਂ ਬਾ
7 ਵਜੇ
ਚੱਲੇ
ਥੋੜਾ ਜਿਹਾ ਸਮਾਨ ਰਹਿ ਗਿਆ ਸੀਗਾ ਤੇ ਉਹ ਲੈਣ ਚੱਲੇ ਆ।
ਉਹ ਫੜਨ ਚੱਲ ਗਏ।
ਫਿਰ ਉਦੋਂ ਬਾਅਦ ਆ ਕੇ ਰੋਟੀ ਦੇ ਵਿਚਾਰ ਕਰਦੇ ਆ ਵੀ ਰੋਟੀ ਛਕੀਏ ਕਿ ਨਾ ਛਕੀਏ, ਤੇ ਬਾਕੀ ਗੱਲਾਂ ਬਾਤਾਂ ਮਾਰਦੇ ਆ ਹਨਾ, ਮਾਰੀ ਜਾਂਦੇ ਗੱਲਾਂ ਬਾਤਾਂ ਵੈਸੇ, ਤੇ ਬਾਈ ਟਾਈਮ ਲੰਘ ਜਾਂਦਾ।
ਕੀ ਮਾਹੌਲ ਆ? ਗੱਲਾਂ ਬਾਤਾਂ ਮਾਰਾਂਗੇ, ਨਜ਼ਾਰੇ ਲੈਨੇ ਆ।
ਬਹਾਨੇ ਨਾਲ ਬੰਦਾ ਇਕੱਠਾ ਹੁੰਦਾ ਹੁੰਦਾ ਯਾਰ, ਹੁਣ ਦਾ ਟਾਈਮ ਹੀ ਨੀ ਲੱਗਦਾ।
ਉਦੋਂ ਆਪਾਂ ਕਿੰਨੀਆਂ ਮਾਰੀਆਂ ਜਿੱਦਾਂ ਕਿਰਨਾਰ ਗਿਆ ਸੀ।
ਤੇ ਹੋਰ ਹਾਂ, ਉਹ ਮੁੜ ਕੇ ਯਾਰ, ਮੁੜ ਕੇ ਪਤਾ ਕੀ ਮੈਂ ਤੈਨੂੰ ਦੱਸਦਾ।
ਨਾਲੇ ਹਨਾ ਐ ਫੇਰ ਹੀ ਮੋਹ ਜਾ ਪੈਂਦਾ ਜੋ ਆਪਾਂ ਵਿਆਹ ਸ਼ਾਦੀ 'ਚ ਆਪਾਂ ਜਿੰਨੇ ਮਰਜ਼ੀ ਮਿਲੀ ਜੁਲ ਕੇ ਬੈਠੀ ਜੁਲ ਗਏ, ਜੋ ਆਪਾਂ ਇਕੱਲੇ ਨੂੰ ਇਕੱਲਾ ਐ ਬਹਿ ਕੇ ਮਿਲਦੇ ਆ ਨਾ।
ਨਹੀਂ ਨਹੀਂ, ਫੇਰ ਇੱਕ ਹੋਰ ਗੱਲ ਆ ਦਿਲ ਖੁਸ਼, ਮੁੜ ਕੇ ਐ ਨਹੀਂ ਪਤਾ ਹੁੰਦਾ ਯਾਰ ਵੀ ਆਪਾਂ ਕਦੋਂ ਇਕੱਠੇ ਬਹਿਣਾ।
ਹਾਂ,
ਜ਼ਿੰਦਗੀ ਦੇ ਕੰਮ ਹੀ ਇਹੋ ਜਿਹੇ ਆ ਭਰਾਵਾ, ਮੁੜ ਕੇ ਬੰਦੇ ਨਾਲ ਹਾਂ ਕਿਹੜਾ ਕਿੱਥੇ ਜਾਂਦਾ।
ਅੱਜ ਕੱਲ੍ਹ ਕੋਈ ਪਤਾ ਨਹੀਂ ਕਿਹੜਾ ਕਿੱਥੇ ਕਦੋਂ ਕੀ ਹੋ ਜੇ।
ਇੱਥੇ ਰੱਖ।
ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ। ਚੰਗਾ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਆ ਬਾਈ ਜੀ, ਮਿਲਾਂਗੇ ਹੁਣ ਆਪਾਂ ਐਲ ਏ 'ਚ ਹੀ, ਐਲ ਏ 'ਚ ਹੀ ਮਿਲਾਂਗੇ।
ਮਿਲਦੇ ਆ ਬ੍ਰੇਕ ਤੋਂ ਬਾਅਦ। ਬਾ ਹੁਣ ਆਪਾਂ ਕਰਾਂ ਰੱਬ ਸੁੱਖ ਰੱਖੇ, ਪਾਰਟੀ ਕਰੇ ਤੁਹਾਡੇ ਸਿਰ, ਹਨਾ ਵੀ ਐਲੇ 'ਚ ਮਤਲਬ
ਆ ਫਿਰ ਤੂੰ ਚੱਲਿਆ ਨਾ ਹੁਣ USA ਨੂੰ, ਤਿਆਰ ਤਾਂ ਤੂੰ ਹੋਇਆ ਹੀ ਫਿਰਦਾ।
ਅੱਛਾ ਠੀਕ ਆ, ਚੰਗਾ ਆਂਟੀ, ਸਤਿ ਸ੍ਰੀ ਅਕਾਲ ਜੀ। ਬਸ ਠੀਕ, ਹਾਂਜੀ।
ਦੇ ਦੇ ਇਹਨੂੰ ਪਾਸਪੋਰਟ ਫਿਰ।
ਹਾਂ ਬਸ ਜੀ, ਮੈਂ ਤੇ ਅੰਕਲ ਜਾ ਰਹੇ ਹਾਂ ਛੇਤੀ, ਪ੍ਰਮਾਤਮਾ ਸੁੱਖ ਰੱਖੇ, ਦਿਖਾਵਾਂਗੇ ਤੁਹਾਨੂੰ ਟੂਰ ਫਿਰ।
ਇਹ ਦੋਨੋਂ ਤੋਰ ਕੇ ਹੁਣ ਮੈਂ ਵਿਆਹ
ਦੋਨੇ ਚੱਲੇ ਆ, ਦੋਨੇ ਚੱਲੇ ਆ।
ਦੋਨੇ ਚੱਲਿਆ ਮੈਂ ਤੇ ਅੰਕਲ।
ਕਿਹੜਾ ਦੇਸ਼ ਆ ਉਹ?
ਦੇਸ਼ ਦਾ ਨਾਮ ਨਹੀਂ ਦੱਸਣਾ।
ਦੇਸ ਬਹੁਤ ਘੈਂਟ ਆ।
ਨਹੀਂ ਨਹੀਂ, ਉਹ ਆਪਣਾ ਕੀ ਆਂਦੇ ਹੁੰਦੇ ਆ ਉਹਨੂੰ, ਪਤਾ ਨਹੀਂ ਕਿਹੜਾ ਕਹਿੰਦੇ ਹੁੰਦੇ, ਉੱਥੇ ਚੱਲੇ ਆ।
ਲਓ ਵੀ ਕੱਟ ਕੇ ਫਿਰ ਆਪਾਂ, ਚਲੋ ਕੋਈ ਗੱਲ ਨਹੀਂ।
ਮੇਰੇ ਹੁਣ ਕਦੋਂ ਦੇ ਸੀ ਸਟੀਲ ਦੇ ਭਾਂਡੇ ਵਿਆਹ ਵੇਲੇ, ਉਦੋਂ ਸਟੀਲ ਚੱਲੀ ਚੱਲੀ ਸੀ ਕੀ ਕੌਲੀਆਂ।
ਲਓ ਵੀ। ਉਹ ਹੈਗਾ ਨੀ ਗਲਾਸ ਨਾਲੇ ਕੰਗਣੀ ਜਿਹੜਾ ਹੈਗਾ ਸੀਗਾ
ਕਿਹੜਾ ਪਿੱਤਲ ਦਾ?
ਛੋਟਾ, ਥੱਲੇ ਘੁੱਟਵੇਂ ਜਿਹੇ ਗਲਾਸ ਸੀਗੇ ਆਪਣੇ।
ਉਹ ਸਭ ਗਵਾਚ ਕੇ ਪੁੱਤ, ਛੀ ਸੀ ਉਹ। ਉਹ ਇੱਕ ਤਾਂ ਹਲਕੀ ਦੀ ਦਾਰੂ ਤਾਂ ਹੀ ਤਾਂ ਫੜੀ ਗਈ ਸੀ ਉੱਥੇ, ਉਹ ਗਲਾਸ ਉੱਥੇ ਰੱਖਿਆ ਆ, ਉੱਥੇ ਜੀ ਵੀ ਆਉਂਦਾ ਫਿਰ।
ਹਾਂ,
ਉਹ ਉੱਥੇ ਹੀ ਮਰ ਜਾਣਾ।
ਗਜਰੇਲਾ ਨਹੀਂ ਯਾਰ ਸਹੀ ਬਣਿਆ।
ਯਾਰ ਮੈਂ ਕੀ ਪਿੰਨੀਆਂ ਵੀ ਖਾ ਲਈਆਂ, ਖੋਆ ਵੀ ਖਾ ਲਿਆ।
ਗਜਰੇਲੇ ਦੀਆਂ ਪਿੰਨੀਆਂ ਪੁੰਨੀਆਂ ਨੀ ਨਾ ਬਣਦੀਆਂ,
ਤੇ ਇਹਨਾਂ ਤਾਂ ਫਿਰ
ਪੀਸ ਬਣਾ ਲਾਂਗੇ।
ਪੀਸ ਵੀ ਨਹੀਂ ਬਣਦੇ ਉਹਦੇ, ਜਿਹੜਾ ਆਪਾਂ ਬਣਾਉਣੇ ਉਹਦਾ ਨਹੀਂ ਬਣਦੇ।
ਕਿਉਂ ਨਹੀਂ ਬਣਦੇ ਯਾਰ? ਫਿਰ ਕੋਈ ਨਹੀਂ, ਡੱਬੇ 'ਚ ਪਾ ਕੇ ਦੇ ਆਵਾਂਗੇ।
ਤਾਂ ਹੀ ਖੁਸ਼ੀ ਆਦਾ, ਖੁਸ਼ੀ ਆਦਾ ਕਿ ਟਿੱਕੀਆਂ ਨਹੀਂ ਬਣਦੀਆਂ, ਤਾਂ ਹੀ ਖੁਸ਼ੀ ਆਦਾ ਕਿ ਗੁੱਗੂ ਗੁੱਗੂ ਆਦੀ ਖੁਸ਼ੀ ਆ
ਹੁਣ ਉਹ ਵੀ ਖਾ ਲਿਆ ਆ, ਦੂਜਾ ਵੀ, ਪਿੰਨੀਆਂ ਵੀ ਖਾ ਲਈਆਂ, ਖੋਆ ਵੀ ਖਾ ਲਿਆ ਆ, ਬੇਸਣ ਵੀ ਖਾ ਲਿਆ। ਹੁਣ ਬਾਰ-ਬਾਰ ਥੋੜੀ ਇੱਕੋ ਚੀਜ਼।
ਲਓ ਵੀ, ਸੱਸ ਨੂੰ ਦੂਸਰਾ ਦੱਸੀ ਜਾਂਦੀ ਆ, ਮੇਰੇ ਦਾਜ 'ਚ ਕੀ ਹੈ, ਮੇਰੇ ਦਾਜ 'ਚ ਭਾਂਡਾ।
ਭਾਂਡੇ। ਮੇਰੇ ਸਿਰ 'ਚ ਤਾਂ ਫਿਰ ਹੁਣ ਆਏ
ਭਾਂਡੇ ਕਹਿੰਦੀਆਂ ਸੀ ਕਿਹੜੇ ਕਿਹੜੇ ਆਏ।
ਮੰਮੀ, ਤੇਰੇ ਦਾਜ ਵਾਲੀ ਪਲੇਟ ਦਿਖਾ।
ਮੇਰੇ ਤਾਂ ਆ ਜਾਣੀ।
ਹੂੰ।
ਆ ਪਈਆਂ
ਇਹ ਆਵੇ ਪਈਆਂ ਤੇ ਆ ਨਿੱਕੀਆਂ ਪਈਆਂ, ਆ ਪਈਆਂ, ਇੱਕ ਆ ਪਈਆਂ ਆਵੇ।
ਇੱਥੇ ਆ।
ਇਹ ਤਾਂ ਡੋਂਗੇ ਢੱਕਣ।
ਇਹ ਢੱਕਣ ਹੈ, ਇਹ ਵੀ ਵਿਆਹ ਵਾਲੇ ਡੋਂਗੇ ਦਾ ਹੀ ਹੈ ਢੱਕਣ, ਡੋਂਗਾ ਟੁੱਟ
ਹਾਂ,
ਅੱਛਾ, ਹਾਂ, ਸਮੋਸਾ ਪਲੇਟ ਸੀ ਮੰਮੀ।
ਗਿਆ। ਆਵੇ ਆਵੇ ਆ ਦੋ ਦੋ ਆਈ ਦੇ ਨਾਲ ਦੀ, ਇੱਕ ਪਤਾ ਨੀ ਕਿੱਧਰ ਗਈ।
ਸਮੋਸਾ।
ਆ ਸੀਗੀਆਂ ਛੇ, ਇੱਕ ਹੋਰ ਸੀ ਸਾਫ ਜਿਹੀ ਆਵੇ ਇਹਦੀ।
ਮੇਰੇ ਦਾਜ ਵਾਲੀਆਂ ਆ ਪਈਆਂ।
ਤੇਰੇ ਵਾਲੀਆਂ ਤਾਂ ਹਜੇ ਨਵੀਆਂ ਨਾ ਫਿਰ।
ਆਵੇ ਵਿਆਹ ਨੂੰ ਵੀ 20 ਹੋ ਗਏ 4 ਸਾਲ।
ਉਹ ਭਰਾਵੋ, ਇਹ ਦਾਜ ਦੂਜ ਲਿਆ ਨਹੀਂ ਅਸੀਂ, ਦੂਸਰਾ ਇਹ ਤਾਂ ਇਹ ਲੈ ਕੇ ਆਈ ਆ ਆਪਦੀ ਮਰਜ਼ੀ ਨਾਲ।
ਆਪਦੀ ਮਰਜ਼ੀ ਨਾਲ ਲਿਆਈਆਂ ਮੇਰੇ ਮਾਂ-ਬਾਪ ਨੇ,
ਦਾਜ ਵਾਲੀਆਂ ਨਹੀਂ ਕਹਿ ਸਕਦੇ।
ਫਿਰ ਮਾਂ ਧੀਆਂ ਨੂੰ ਖਾਲੀ ਤਾਂ ਨਹੀਂ ਮਾਂ ਪਿਓ ਉਹ ਕਰਦਾ।
ਆਪਦੀ ਮਰਜ਼ੀ ਨਾਲ ਹੀ ਦਿੱਤਾ ਉਹਨਾਂ ਨੇ ਅੱਜ ਤੱਕ ਜੋ ਵੀ ਦਿੱਤਾ, ਮੰਗਿਆ ਨਹੀਂ ਕਦੀ ਇਹਨਾਂ ਨੇ।
ਹੂੰ।
ਐਵੇਂ ਕਾਹਤੇ ਜਿਹੜੀ ਗੱਲ ਦੀ ਸੱਚਾਈ ਹੈ, ਵਡਿਆਈ ਹੈ, ਵਡਿਆਈ ਹੈ।
ਹੁਣ ਜਦੋਂ ਕੋਈ ਵਿਆਹ ਕਸਾ ਹੈ ਧੀ, ਜਦੋਂ ਧੀ ਦੇਤੀ ਉਹਨੇ ਅਗਲਾ ਨੇ ਆਪ
ਵੀ ਆਪਦਾ ਜਿਹੜਾ ਕੁਛ ਲਿਆਈਆਂ ਮੈਂ, ਬੈੱਡ, ਲੱਲਾ, ਭੱਬਾ, ਉਹ ਸਾਰਾ ਮਰਜ਼ੀ ਨਾਲ ਦਿੱਤਾ ਮੇਰੇ ਮਾਂ-ਬਾਪ ਨੇ। ਭਾਂਡਾ ਠੀਕਰ।
ਦੇਈ ਜਾਂਦੇ, ਹੁਣ ਕੀ ਉਹ ਖਾਲੀ ਉਹ ਹੁੰਦੇ ਆ।
ਬਾਕੀ ਐ ਹੁੰਦਾ ਮਾਂ-ਬਾਪ ਦਿੰਦਾ ਹੀ ਹੁੰਦਾ ਆਪਣੇ ਧੀ ਪੁੱਤ ਨੂੰ, ਖਾਲੀ ਕੋਈ ਨਹੀਂ ਤੋਰਦਾ।
ਖਾਲੀ ਕੌਣ ਤੋਰਦਾ?
ਹਰੇਕ ਮਾਂ-ਬਾਪ ਨੂੰ, ਹਰੇਕ ਮਾਂ ਨੂੰ ਹੁੰਦਾ ਵੀ ਮੇਰੀ ਧੀ ਨੂੰ ਮੈਂ ਆਹ ਵੀ ਦਵਾਂ, ਆਹ ਵੀ ਦਵਾਂ, ਚਾਹੇ ਧੀ ਇੱਕ ਆ ਤੇ ਚਾਹੇ ਹੋਣ ਧੀਆਂ ਤਿੰਨ।
ਹੂੰ।
ਮਾਂ ਆਪਦੀ ਧੀ ਲਈ ਉਹਨਾਂ ਕੁ ਦਾਜ, ਦਾਜ ਹੀ ਕਹਿ ਦਿੰਦੇ ਆ ਮਾਵਾਂ ਵੱਲੋਂ ਆਪਣੀ ਧੀ ਨੂੰ ਦੇਣ ਲਈ।
ਹੂੰ।
ਹੁਣ ਮੰਮੀ ਨੇ ਕਿੰਨੇ ਖੇਸ ਚਾਦਰਾਂ ਲਾਲੀ ਹੁਣਾਂ ਲਈ ਰੱਖੀਆਂ ਆ ਵੀ ਜੇ ਬਾਕੀ ਅੱਜ ਕੱਲ ਕੁੜੀਆਂ ਪਤਾ ਨਹੀਂ ਲੈ ਕੇ ਨਹੀਂ ਜਾਂਦੀਆਂ, ਉਹ ਵੱਖਰੀ
ਰੱਖੀਆਂ ਪਈਆਂ।
ਹਾਂ, ਮੈਂ ਤਾਂ ਆਖਿਆ ਜਦੋਂ ਲਿਆਣੀਆਂ ਲੈ ਜੀ, ਨਹੀਂ ਤਾਂ ਪਈਆਂ।
ਗੱਲ ਆ। ਪਰ ਆਪਾਂ ਐ ਆ ਵੀ ਮੇਰੇ ਮਾਂ-ਬਾਪ, ਮੈਂ ਤਾਂ ਲਿਆਈ ਸੀ ਨਾ ਵੇਖੀ,
ਲੈ ਤਾਂ ਹੁਣ ਇਹ ਵੀ ਉਹ ਵੀ ਜਾਣੀਆਂ ਲੈ ਜੂਗੀ।
ਮੈਂ ਤਾਂ
ਉਹ ਲੈ ਜੇ, ਉਹ ਤਾਂ ਐਂ ਆ ਵੀ ਉਹ ਤਾਂ ਯਾਦ ਹੁੰਦੀ ਆ, ਨਿਸ਼ਾਨੀ ਹੋ ਜਾਂਦੀ ਹੈ ਬੰਦੇ ਕੋਲੇ।
ਹਾਂ
ਇਹ ਕੋਈ ਐਂ ਤਾਂ ਨਹੀਂ ਵੀ ਜਾ ਕੇ ਵਰਤਣੇ ਹੀ ਹੁੰਦੇ ਵੀ ਜਾਂ ਗਾਂਹ ਕਿਸੇ ਘਰੇ ਕੋਈ ਚੀਜ਼ ਨਹੀਂ ਹੁੰਦੀ। ਗੱਲ ਇਹ ਹੁੰਦੀ ਵੀ ਇੱਕ ਨਿਸ਼ਾਨੀ ਹੋ ਜਾਂਦੀ ਵੀ ਅੱਗੇ ਯਾਦ ਕਰਦੀਆਂ ਸੀ ਅੱਗੇ ਦੀਵਾਲੀ ਨੂੰ।
ਅੱਗੇ ਨਾ ਹੁੰਦਾ ਸੀ।
ਉਹਦੇ ਨਾ ਉਹ ਜਦੋਂ ਦੇਖਿਆ ਬੀ ਸੋਸ਼ਲ ਵਾਲੀਆਂ ਗੱਲਾਂ ਕਰੀ ਜਾਂਦੀਆਂ ਸੀ
ਹਾਂ
ਹਾਂ
ਵੀ ਉਹ ਕਹਿੰਦੀਆਂ ਨਾ ਵੀ ਕਹਿੰਦੀਆਂ ਕਿੰਨੀਆਂ ਹੀ ਦਰੀਆਂ ਖੇਸ ਹੁੰਦੇ ਤੇ ਦੀਵਾਲੀ ਨੂੰ ਹੀ ਬੁੜੀਆਂ ਕੱਢਦੀਆਂ ਤੇ ਕਹਿੰਦੀਆਂ
ਹਾਂ।
ਆਪਾਂ ਹੁਣ ਵੀ ਹਾਂ
ਆਹ ਮੇਰੀ ਨਾਨੀ ਨੇ ਮੇਰੀ ਮਾਂ ਨੂੰ ਦਿੱਤੀ ਸੀ, ਮੇਰੀ ਮਾਂ ਨੇ ਮੈਨੂੰ ਦੇਤੀ। ਕਹਿੰਦੀ ਐਂ ਯਾਦ ਕਰਦੀਆਂ, ਮਤਲਬ ਯਾਦਾਂ ਹੁੰਦੀਆਂ ਵੀ ਇਹਦੇ ਨਾਲ ਕੋਈ।
ਹੁਣ ਮੰਮੀ ਦੇ ਜਿਹੜੇ ਬਿਸਤਰੇ ਹੁੰਦੇ ਆ, ਆਈ ਦੀਵਾਲੀ ਮੈਂ ਉਹਨਾਂ ਨੂੰ ਹਵਾ ਲਵਾਉਂਦੀ ਆ ਕੱਢ ਕੇ, ਫਿਰ ਉਦੋਂ ਯਾਦ ਕਰੀਦੀਆਂ ਗੱਲਾਂ, ਆਹ ਇਦਾਂ ਸੀ, ਆ ਇਹਨੇ ਦਿੱਤਾ ਸੀ।
ਹੂੰ ਹੂੰ ਹੂੰ
ਪੁਰਾਣੇ ਹੁਣ ਜਿਹੜੇ ਮੇਰੇ ਭਾਂਡੇ ਆ, ਭਾਂਡੇ ਕਹਤਾ, ਲੀੜੇ ਕੱਪੜੇ ਆ ਜਿਹੜੇ ਬਿਸਤਰੇ, ਉਹ ਅਸੀਂ ਕੱਢੀ ਦੇ ਆ ਦੀਵਾਲੀ ਨੂੰ, ਫਿਰ ਉਹ ਯਾਦ ਕਰੀਦੇ ਵੀ ਆਹ ਮੇਰੇ ਮੰਮੀ ਨੇ ਦਿੱਤੇ ਏਦਾਂ।
ਹੂੰ
ਕੱਲ ਨੂੰ ਹੁਣ ਤਕਦੀਰ ਨੂੰ।
ਸੋ ਤਕਦੀਰ ਨੂੰ ਵੀ ਅਸੀਂ ਦਵਾਂਗੇ ਕੱਪੜ ਲੀੜਾ ਇਹੋ ਜਿਹਾ ਵੀ ਇੱਕ ਨਿਸ਼ਾਨੀ ਹੁੰਦੀ ਆ ਵੀ ਚੱਲ ਮਾਂ ਬਾਪ ਦੀ ਸਾਰੀ ਜ਼ਿੰਦਗੀ।
ਹੂੰ। ਅੱਗੇ ਆਏ ਸੀ ਨਾ, ਹੁਣ ਤਾਂ ਹੁਣ ਜ਼ਮਾਨਾ ਬਦਲ ਗਿਆ, ਹੁਣ ਤਾਂ ਫੋਨ ਤੇ ਵੀਡੀਓ ਕਾਲਾਂ ਹੋ ਗਈਆਂ। ਅੱਗੇ ਕੁੜੀਆਂ ਕੋਲੇ ਵਰਾਗ ਕੀ ਸੀ, ਆਹੀ ਸੀ। ਅੱਗੇ ਕਿਹੜਾ ਫੋਨ ਕਰ ਸਕਦੀਆਂ ਸੀ, ਨਾ ਕੋਈ ਚਿੱਠੀ ਪੱਤਰ, ਅੱਗੇ ਸਾਲ ਛਮਾਹੀ ਗੇੜਾ ਵੱਜਦਾ ਸੀ। ਤੇ ਇਹਨਾਂ ਚੀਜ਼ਾਂ ਨਾਲ ਹੀ ਯਾਦਾਂ, ਇਹਨਾਂ ਚੀਜ਼ਾਂ ਨੂੰ ਹੀ ਯਾਦ ਕਰ ਕਰ।
ਤੇ ਇੱਕ ਵੀ ਜਿਵੇਂ ਹੁਣ ਪੁਰਾਣੀ ਚੀਜ਼ ਆ, ਉਹ ਪੁਰਾਣੇ ਬਣੇ ਹੋਏ ਆ, ਹੁਣ ਉਹ ਮੰਮੀ ਜਦੋਂ ਜਿੰਨੀ ਵਾਰ ਵੀ ਉਸ ਚੀਜ਼ ਨੂੰ ਦੇਖਦੇ ਆ ਤਾਂ ਮੰਮੀ ਨੂੰ ਆਪਣੀ ਮਾਂ ਦੀ ਯਾਦ ਆਉਂਦੀ ਆ ਵੀ ਮੇਰੀ ਮਾਂ ਨੇ ਦਿੱਤੇ ਸੀ। ਬੰਦਾ ਹੁੱਬ ਕੇ ਦੱਸਦਾ ਵੀ ਮੇਰੀ ਮਾਂ ਨੇ ਆਹ ਚੀਜ਼ ਮੈਨੂੰ ਦਿੱਤੀ ਸੀ।
ਹੂੰ
ਤੇ ਐਂ ਹੀ ਭਾਂਡਿਆਂ ਦਾ ਹੁੰਦਾ, ਐਂ ਹੀ ਖੇਸ ਹੁੰਦੇ ਆ ਹਨਾ, ਵੀ ਬੰਦਾ ਦੱਸਦਾ ਵੀ ਆਹ ਮੇਰੀ ਮਾਂ ਦੀ ਨਿਸ਼ਾਨੀ ਆ, ਮੇਰੀ ਨਾਨੀ ਦੀ ਨਿਸ਼ਾਨੀ ਆ। ਤੇ ਬਸ ਇਸ ਕਰਕੇ ਮੈਂ ਤਾਂ ਆਪ ਅਸੀਂ ਲਾਲੀ ਨੂੰ ਵੀ, ਹੁਣ ਮੈਂ ਲਾਲੀ ਨੂੰ ਵੀ ਕਿਹਾ ਆ ਵੀ ਚੱਲ ਜ਼ਮਾਨਾ ਮਾਡਰਨ ਹੋ ਗਿਆ, ਬੰਦਾ ਮਾਡਰਨ ਚੀਜ਼ਾਂ ਦੇ ਦਿੰਦਾ, ਪਰ ਦੇਣੀ ਜ਼ਰੂਰ ਚਾਹੀਦੀ ਆ ਵੀ ਇਹੀ ਚੀਜ਼ਾਂ ਨਾਲ।
ਹੂੰ।
ਜਿਹੜਾ ਕੱਪੜਾ ਲੀੜਾ ਹੁੰਦਾ ਆ ਉਹ ਤਾਂ ਸੂਟ ਲੈ ਲਾਂਗੇ ਆਪਾਂ, 20,000 ਦਾ ਲੈ ਲਾਂਗੇ, 25,000 ਦਾ ਲੈ ਲਾਂਗੇ, ਉਹ ਹੰਢਾ ਕੇ ਆਪਾਂ ਸੁੱਟ ਦਾਂਗੇ ਹਨਾ।
ਉਹ ਤਾਂ ਹੰਢਾ ਕਰ ਹੋ ਜਾਂਦਾ।
ਪਰ ਜਿਹੜੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਆ, ਇਹ ਨਾ ਤਾਂ ਕਿਸੇ ਨੂੰ ਆਪਾਂ ਦੇ ਸਕਦੇ ਆਂਗਾ ਤੇ ਆਪਣੇ ਕੋਲ ਯਾਦ ਤੌਰ ਤੇ ਰਹਿ ਜਾਣੀਆਂ। ਜਿਵੇਂ ਹੁਣ ਆਪਣੇ ਇੱਧਰ ਮੰਮੀ ਦੀ ਅਲਮਾਰੀ ਪਈ ਆ ਜਿਹੜੀ, ਉਹ ਮੰਮੀ ਦੇ ਦਾਜ ਦੀ ਆ, ਤੇ ਉਹ ਕਿੰਨੀ ਸੋਹਣੀ ਲੱਗਦੀ ਆ।
ਹੂੰ।
ਜੇ ਆਪਾਂ ਇਨ ਫਿਊਚਰ ਉਹਨੂੰ ਥੋੜੀ ਬਹੁਤੀ ਜਿੱਦਾਂ ਉਹ ਖਰਾਬ ਹੋਈ ਹੋਆ ਵੀ ਉਹਦੀ ਆਪਾਂ ਪਲਾਈ ਪਲੂਈ ਸਹੀ ਕਰਾਵਾਂਗੇ, ਅਸੀਂ ਉਹ ਸੈੱਟ ਦੇ ਨਹੀਂ ਵੀ ਉਹਨੂੰ ਐਜ਼ it ਹੀ ਰੱਖਾਂਗੇ, ਤਾਂ ਕਿ ਅਸੀਂ ਵੀ ਆਪਦੇ ਜਵਾਕਾਂ ਨੂੰ ਦੱਸ ਸਕੀਏ ਵੀ ਉਹਦੀ ਦਾਦੀ ਦੀ ਨਿਸ਼ਾਨੀ ਆ, ਵੀ ਉਹਨਾਂ ਦੀ ਮੰਮੀ ਨੇ ਦਿੱਤੀ ਸੀ।
ਉਹਦੀ ਪਲਾਈ ਪਲੂਈ ਸਹੀ ਕਰਾ ਕੇ। ਹੂੰ ਹੂੰ।
ਸੋ ਚੀਜ਼ਾਂ ਪੁਰਾਣੀਆਂ ਸਾਂਭ ਕੇ ਰੱਖੋ, ਕਿਉਂਕਿ ਉਹਨਾਂ ਨਾਲ ਹੀ ਬੰਦੇ ਦੇ ਜਿਹੜੇ ਆ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ।
ਹੁਣ ਅਸੀਂ ਸੌਣਾ ਤੇ ਨੀਂਦ ਪੂਰੀ ਕਰਕੇ ਉੱਠ ਗਏ ਆ। ਫਿਰ 7 ਵਜੇ ਸੁੱਤੀ ਸੀ ਇਹ?
ਲੇਟ ਹੀ ਸੁੱਤੀ ਸੀ।
7 ਤੋਂ ਤਾਂ ਬਾਅਦ ਹੀ ਸੁੱਤੀ ਹੈ, ਜਦੋਂ ਅਸੀਂ ਪਿੰਡ ਗਏ ਆ। ਘੰਟਾ ਡੇਢ ਘੰਟੇ ਸੁੱਤੀ ਵੈਸੇ, ਹਨਾ?
ਹੂੰ, ਘੰਟਾ।
ਬਾਹਲਾ ਲੰਮਾ ਟਾਈਮ ਤਾਂ ਨਹੀਂ ਸੁੱਤੀ। ਤੇ ਅੱਜ ਬਈ ਤੁਹਾਨੂੰ ਦੱਸ ਦਿੰਨੇ ਆ ਵੀ ਕੌਣ ਆਇਆ ਸੀ ਰੋਟੀ ਤੇ। ਵੈਸੇ ਸਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ, ਦਿਲ ਖੁਸ਼ ਹੋਣੀ ਆਏ ਸੀ, ਤਾਂ ਮਤਲਬ ਅਮਨਿੰਦਰ ਦੇ ਬਾਈ ਹੋਣੀ ਆਏ ਸੀਗੇ, ਬਾਈ ਗੁਰਸਿਮਰਨ ਵਰਗੇ। ਤੇ ਆਪਾਂ ਉਹਨਾਂ ਨੂੰ ਕਈ ਦਿਨ ਪਹਿਲਾਂ ਇਨਵਾਈਟ ਕੀਤਾ ਸੀਗਾ। ਕਿੱਦੇ ਜਿੱਦਣ ਮਨਿੰਦਰ ਆਈ ਹੈ ਨਾ, ਉੱਥੇ ਘਰੇ ਆਈ ਵੀ ਸੀਗੀ ਉੱਥੇ ਤੇ ਬਲਾੜ, ਤੇ ਉਹਦੇ ਜੋਤ ਨੇ ਕਹਿਤਾ ਸੀ ਭੋਗ ਵਾਲੇ ਦਿਨ,
ਹਾਂ, ਜਿੱਦੇ ਇਹਨਾਂ ਨੇ ਪਾਠ ਕਰਾਇਆ ਉਹਦੇ।
ਜਿੱਦੇ ਦਿਲ ਖੁਸ਼ ਕੇ ਪਾਠ ਸੀਗਾ।
ਉਹ ਕਹਿੰਦੇ ਸੀਗੇ ਵੀ ਦੱਸ ਦਿਓ, ਮੈਂ ਕਿਹਾ ਤੁਸੀਂ ਦੱਸ ਦਿਓ ਜਿੱਦੇ ਤੁਸੀਂ ਫ੍ਰੀ ਹੋਏ।
ਹਾਂ ਹਾਂ, ਤੇ ਫਿਰ ਹੁਣ ਕੱਲ ਫਿਰ ਆਪਾਂ ਕਹਿ ਤਾ ਸੀਗਾ ਵੀ ਚੱਲ ਵੀ ਤੁਸੀਂ ਕੱਲ੍ਹ ਨੂੰ ਆ ਜਿਓ, ਹਨਾ, ਜਦੋਂ ਅਸੀਂ ਦਿੱਲੀ ਤੋਂ ਆ ਰਹੇ ਸੀਗੇ, ਕਿਉਂਕਿ ਆਪਾਂ ਇੰਨੇ ਥਕਾਵਟ ਵੀ ਨਹੀਂ ਹੈਗੀ ਸੀ ਵੀ ਆਪਾਂ ਕਹਿ ਦਿੰਦੇ, ਹਨਾ। ਤੇ ਚੱਲ ਟਾਈਮ ਦੇ ਹਿਸਾਬ ਨਾਲ ਵੀ ਹੁੰਦਾ, ਤੇ ਚੱਲ ਬੈਠੇ ਵਧੀਆ ਗੱਲਾਂ ਬਾਤਾਂ ਮਾਰੀਆਂ, ਕਿਉਂਕਿ ਇੱਕ ਵਿਆਹ ਦੇ ਪ੍ਰੋਗਰਾਮਾਂ 'ਚ ਮਿਲਣਾ ਹੋਰ ਗੱਲ ਹੁੰਦੀ ਆ, ਉੱਦਾਂ ਜਿਵੇਂ ਇੱਦਾਂ ਬਹਿ ਕੇ ਗੱਲਾਂ ਬਾਤਾਂ ਮਾਰਨੀਆਂ ਹੋਰ ਗੱਲ ਹੁੰਦੀ ਆ। ਤੇ ਚਲੋ ਇਹਦੇ ਨਾਲ ਯਾਰ ਮੋਹ ਪਿਆਰ ਵੱਧਦਾ ਸਗੋਂ ਦੀ, ਹੈ ਨਾ। ਤੇ ਕਿਉਂਕਿ ਹੁਣ ਕਿਰਨਾ ਹੋਣੀ ਵੀ ਜਾਣ ਤੋਂ ਪਹਿਲਾਂ ਦਿਲ ਖੁਸ਼ ਹੋਣਾ ਦੇ ਘਰ ਹੋ ਕੇ ਗਏ ਆ, ਬਾਈ ਵਰਗੇ ਨੂੰ ਲੈ ਕੇ ਗਏ। ਤੇ ਹੁਣ ਜੋਤ ਹੋਣੀ ਸਾਰੀ ਦਿਹਾੜੀ ਤੋਂ ਬਾਅਦ ਹੁਣ ਗਏ ਥੱਕ, ਹਨਾ,
ਨਹੀਂ, ਠੀਕ ਆ। ਉਹ ਹੀ ਕੱਲ ਕੁਛ ਕੱਲ ਪਰਸੋਂ ਦਾ ਉਹ ਕਰਕੇ ਨਾ, ਟਰੈਵਲ ਜਿਹਾ ਕਰਕੇ।
ਥੋੜਾ ਜਿਹਾ ਕਿਰਾਂ ਤਾਂ ਹੋ ਜਾਂਦਾ।
ਹਾਂ, ਸਰੀਰ ਨੂੰ ਹਜੇ ਪੂਰੀ ਪ੍ਰੋਪਰ ਨਹੀਂ ਹੈ।
ਵੈਸੇ ਅੱਜ ਆਪਾਂ ਜਾਣਾ ਵੀ ਸੀਗਾ, ਬਟ ਕੱਲ ਤੋਂ ਹੁਣ ਜੋਤ,
ਹਾਂ, ਕੱਲ ਤੋਂ ਹੁਣ ਮੇਰਾ ਕੰਮ ਸਟਾਰਟ ਆ ਤੇ ਇਸ ਕਰਕੇ ਕੱਲ ਨੂੰ ਤੁਹਾਨੂੰ ਵੈਸੇ ਬਹੁਤ ਜਣਿਆਂ ਨੇ ਗੈਸ ਲਾ ਵੀ ਲਿਆ।
ਹਾਂ ਹੈਂ, ਉਹ ਦੋਨੇ ਤਾਂ ਅੱਗੇ ਥੱਲੇ ਸਿੱਟ ਤੇ ਖਲਾ ਕੇ ਮੈਥੋਂ। ਲਓ ਜੀ, ਆਪਾਂ ਇਸ ਵਲੌਗ ਨੂੰ ਕਰਦੇ ਹਾਂ ਇੱਥੇ ਖਤਮ ਅੱਜ ਦੇ ਨੂੰ, ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਦਾ ਲੱਗਿਆ। ਤੇ ਇਹਨੂੰ ਡਾਇਨਾਸੌਰ ਕਹਿੰਦੀ ਹੈ ਤਕਦੀਰ। ਕੀ ਹੈ ਇਹ? ਡਾਇਨਾਸੌਰ? ਪੈਰਟ ਆ ਪੁੱਤ, ਤੋਤਾ। ਤੋਤਾ ਕੀ ਆ ਇਹ ਤਕਦੀਰ? ਕੀ ਆ ਇਹ? ਤੋਤਾ। ਹੁਣ ਨਹੀਂ ਬੋਲਦੀ। ਤੇ ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ।